ਕੋਲ ਨੇ। ਤਾਂ ਆਪਣੇ ਸ਼ੇਅਰ ਵੇਚਣ ਨੂੰ ਲੈ ਕੇ Punjab Kings ਦੇ ਵਿੱਚ ਇਹ ਰੌਲਾ ਪਿਆ ਤੇ ਇਸ ਮਾਮਲੇ ਨੂੰ ਲੈ ਕੇ ਪ੍ਰੀਤੀ ਜੰਟਾ High Court ਪਹੁੰਚ ਚੁੱਕੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਬਰਮਨ, ਜਿਨ੍ਹਾਂ ਦਾ ਕਿ ਤਕਰੀਬਨ ਦੋ ਹਜ਼ਾਰ ਪੱਚੀ ਦੀ ਨਿਲਾਮੀ ਤੋਂ ਪਹਿਲਾਂ ਹੀ ਕਲੇਸ਼ ਪੈਣਾ ਸ਼ੁਰੂ ਹੋ ਚੁੱਕਿਆ ਹੈ। ਦਰਅਸਲ actress Preeti Zinta High Court ਪਹੁੰਚ ਚੁੱਕੀ ਹੈ ਕਿਉਂਕਿ Punjab Kings ਦੇ ਮਾਲਕਾਂ ਦੇ ਵਿੱਚ ਇਹ ਕਾਟੋ ਕਲੇਸ਼ ਵੱਧ ਚੁੱਕਿਆ ਹੈ। ਫਰੈਂਚਾਈਜ਼ੀ Punjab Kings ਦੇ ਮਾਲਕ ਇਸ ਵੇਲੇ ਆਮੋ ਸਾਹਮਣੇ ਹੋ ਚੁੱਕੇ ਨੇ, ਜਿਸ ਤੋਂ ਬਾਅਦ ਪ੍ਰੀਤੀ ਜੰਟਾ ਸਿੱਧੀ ਪਹੁੰਚ ਚੁੱਕੀ ਹੈ High Court. ਹਾਲਾਂਕਿ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜੋ ਪਟੀਸ਼ਨ ਦਾਇਰ ਕੀਤੀ ਗਈ ਹੈ ਪ੍ਰੀਤੀ ਜੰਟਾ ਦੇ ਵੱਲੋਂ, ਉਸ ਦੇ ਵਿੱਚ ਉਹਨੇ ਕਿਹਾ ਹੈ ਕਿ ਫਰੈਂਚਾਈਜ਼ੀ ਦਾ ਸਹਿ ਮਾਲਕ, ਜਿਸ ਦਾ ਕਿ ਨਾਮ ਮੋਹਿਤ ਬਰਮਨ ਦੱਸਿਆ ਜਾ ਰਿਹਾ ਹੈ, ਉਹ ਆਪਣੇ ਸ਼ੇਅਰ ਕਿਸੇ ਹੋਰ ਨੂੰ ਵੇਚਣਾ ਚਾਹੁੰਦਾ ਹੈ ਤੇ ਇਸ ਉੱਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ High Court ਦੇ ਵਿੱਚ ਸੁਣਵਾਈ ਵੀਹ ਅਗਸਤ ਨੂੰ ਹੋਏਗੀ, ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਖਿਰਕਾਰ ਜੋ ਸਹਿ ਮਾਲਕ ਹੈ, ਜਿਸ ਦਾ ਕਿ ਨਾਮ ਮੋਹਿਤ ਬਰਮਨ ਦੱਸਿਆ ਜਾ ਰਿਹਾ, ਉਸ ਦੀ Punjab Kings ਦੇ ਵਿੱਚ ਤਕਰੀਬਨ ਅੜਤਾਲੀ ਫੀਸਦੀ ਹਿੱਸੇਦਾਰੀ ਹੈ ਤੇ ਜੇਕਰ ਪ੍ਰੀਤੀ ਜੰਟਾ ਦੀ ਹਿੱਸੇਦਾਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਤੇਈ ਫੀਸਦੀ ਹਿੱਸੇਦਾਰੀ ਹੈ, ਯਾਨੀ ਕਿ ਬਾਕੀ ਸ਼ੇਅਰ ਚੌਥੇ ਹਿੱਸੇਦਾਰ ਜਿਹੜੇ ਨੇ ਉਹ ਕਰਨਪਾਲ ਨਾਮ ਦੇ ਵਿਅਕਤੀ ਦੇ ਕੋਲ ਨੇ। ਤਾਂ ਆਪਣੇ ਸ਼ੇਅਰ ਵੇਚਣ ਨੂੰ ਲੈ ਕੇ Punjab Kings ਦੇ ਵਿੱਚ ਇਹ ਰੌਲਾ ਪਿਆ ਤੇ ਇਸ ਮਾਮਲੇ ਨੂੰ ਲੈ ਕੇ ਪ੍ਰੀਤੀ ਜੰਟਾ High Court ਪਹੁੰਚ ਚੁੱਕੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਬਰਮਨ, ਜਿਨ੍ਹਾਂ ਦਾ ਕਿ ਤਕਰੀਬਨ ਅੜਤਾਲੀ ਫੀਸਦੀ ਹਿੱਸਾ ਹੈ, ਉਹ ਆਪਣੇ ਗਿਆਰਾਂ ਪੁਆਇੰਟ ਪੰਜ ਪਰਸੈਂਟ ਹਿੱਸਾ ਕਿਸੇ ਹੋਰ ਧਿਰ ਨੂੰ ਵੇਚਣਾ ਚਾਹੁੰਦੇ ਨੇ, ਕਿਉਂਕਿ ਉਹ ਕਿੱਤੇ ਵਜੋਂ ਇੱਕ ਬਿਜ਼ਨਸਮੈਨ ਨੇ ਤੇ ਅਜਿਹੇ ਦੇ ਵਿੱਚ ਉਹ ਆਪਣੇ ਸ਼ੇਅਰ ਵੇਚਣਾ ਚਾਹੁੰਦੇ ਨੇ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਉੱਤੇ ਰੋਕ ਲਗਾਉਣ ਦੀ ਮੰਗ ਨੂੰ ਲੈ ਕੇ ਪ੍ਰੀਤੀ ਜੰਟਾ ਪਹੁੰਚ ਚੁੱਕੀ ਹੈ High Court ਦੇ ਵਿੱਚ। ਤਾਂ ਦੇਖਦੇ ਆ ਕਿ ਵੀਹ ਅਗਸਤ ਨੂੰ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ ਤੇ ਉਸ ਤੋਂ ਬਾਅਦ High Court ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਹਾਲਾਂਕਿ ਆਈ ਪੀ ਐਲ ਦੋ ਹਜ਼ਾਰ ਪੱਚੀ ਦੀ ਨਿਲਾਮੀ ਹੋਣੀ ਹੈ, ਉਸ ਨਿਲਾਮੀ ਤੋਂ ਪਹਿਲਾਂ ਹੀ ਇਹ ਗਾਹ ਪੈ ਚੁੱਕਿਆ ਹੈ। ਦੋ ਹਜ਼ਾਰ ਪੱਚੀ ਦੀ ਨਿਲਾਮੀ ਤੋਂ ਪਹਿਲਾਂ ਹੀ ਕਲੇਸ਼ ਪੈਣਾ ਸ਼ੁਰੂ ਹੋ ਚੁੱਕਿਆ ਹੈ। ਦਰਅਸਲ actress Preeti Zinta High Court ਪਹੁੰਚ ਚੁੱਕੀ ਹੈ ਕਿਉਂਕਿ Punjab Kings ਦੇ ਮਾਲਕਾਂ ਦੇ ਵਿੱਚ ਇਹ ਕਾਟੋ ਕਲੇਸ਼ ਵੱਧ ਚੁੱਕਿਆ ਹੈ। ਫਰੈਂਚਾਈਜ਼ੀ Punjab Kings ਦੇ ਮਾਲਕ ਇਸ ਵੇਲੇ ਆਮੋ ਸਾਹਮਣੇ ਹੋ ਚੁੱਕੇ ਨੇ, ਜਿਸ ਤੋਂ ਬਾਅਦ ਪ੍ਰੀਤੀ ਜੰਟਾ ਸਿੱਧੀ ਪਹੁੰਚ ਚੁੱਕੀ ਹੈ High Court. ਹਾਲਾਂਕਿ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜੋ ਪਟੀਸ਼ਨ ਦਾਇਰ ਕੀਤੀ ਗਈ ਹੈ ਪ੍ਰੀਤੀ ਜੰਟਾ ਦੇ ਵੱਲੋਂ, ਉਸ ਦੇ ਵਿੱਚ ਉਹਨੇ ਕਿਹਾ ਹੈ ਕਿ ਫਰੈਂਚਾਈਜ਼ੀ ਦਾ ਸਹਿ ਮਾਲਕ, ਜਿਸ ਦਾ ਕਿ ਨਾਮ ਮੋਹਿਤ ਬਰਮਨ ਦੱਸਿਆ ਜਾ ਰਿਹਾ ਹੈ, ਉਹ ਆਪਣੇ ਸ਼ੇਅਰ ਕਿਸੇ ਹੋਰ ਨੂੰ ਵੇਚਣਾ ਚਾਹੁੰਦਾ ਹੈ ਤੇ ਇਸ ਉੱਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ High Court ਦੇ ਵਿੱਚ ਸੁਣਵਾਈ ਵੀਹ ਅਗਸਤ ਨੂੰ ਹੋਏਗੀ, ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਖਿਰਕਾਰ ਜੋ ਸਹਿ ਮਾਲਕ ਹੈ, ਜਿਸ ਦਾ ਕਿ ਨਾਮ ਮੋਹਿਤ ਬਰਮਨ ਦੱਸਿਆ ਜਾ ਰਿਹਾ, ਉਸ ਦੀ Punjab Kings ਦੇ ਵਿੱਚ ਤਕਰੀਬਨ ਅੜਤਾਲੀ ਫੀਸਦੀ ਹਿੱਸੇਦਾਰੀ ਹੈ ਤੇ ਜੇਕਰ ਪ੍ਰੀਤੀ ਜੰਟਾ ਦੀ ਹਿੱਸੇਦਾਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਤੇਈ ਫੀਸਦੀ ਹਿੱਸੇਦਾਰੀ ਹੈ, ਯਾਨੀ ਕਿ ਬਾਕੀ ਸ਼ੇਅਰ ਚੌਥੇ ਹਿੱਸੇਦਾਰ ਜਿਹੜੇ ਨੇ ਉਹ ਕਰਨਪਾਲ ਨਾਮ ਦੇ ਵਿਅਕਤੀ ਦੇ ਕੋਲ ਨੇ। ਤਾਂ ਆਪਣੇ ਸ਼ੇਅਰ ਵੇਚਣ ਨੂੰ ਲੈ ਕੇ Punjab Kings ਦੇ ਵਿੱਚ ਇਹ ਰੌਲਾ ਪਿਆ ਤੇ ਇਸ ਮਾਮਲੇ ਨੂੰ ਲੈ ਕੇ ਪ੍ਰੀਤੀ ਜੰਟਾ High Court ਪਹੁੰਚ ਚੁੱਕੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਬਰਮਨ, ਜਿਨ੍ਹਾਂ ਦਾ ਕਿ ਤਕਰੀਬਨ ਅੜਤਾਲੀ ਫੀਸਦੀ ਹਿੱਸਾ ਹੈ, ਉਹ ਆਪਣੇ ਗਿਆਰਾਂ ਪੁਆਇੰਟ ਪੰਜ ਪਰਸੈਂਟ ਹਿੱਸਾ ਕਿਸੇ ਹੋਰ ਧਿਰ ਨੂੰ ਵੇਚਣਾ ਚਾਹੁੰਦੇ ਨੇ, ਕਿਉਂਕਿ ਉਹ ਕਿੱਤੇ ਵਜੋਂ ਇੱਕ ਬਿਜ਼ਨਸਮੈਨ ਨੇ ਤੇ ਅਜਿਹੇ ਦੇ ਵਿੱਚ ਉਹ ਆਪਣੇ ਸ਼ੇਅਰ ਵੇਚਣਾ ਚਾਹੁੰਦੇ ਨੇ ਤੇ।